ਅੱਜ ਪੰਜਾਬ ਦੇ ਇੱਕ ਬੜੇ ਅਹਿਮ ਮੁੱਦੇ ਤੇ ਇਹ ਪ੍ਰੈਸ ਕਾਨਫਰੰਸ ਹੋ ਰਹੀ ਹੈ। ਕੱਲ੍ਹ ਦੁਪਹਿਰ ਤੋਂ ਬੜੀਆਂ ਪਿੱਠਾਂ ਥਾਪੜੀਆਂ ਜਾ ਰਹੀਆਂ, ਬੜੇ ਜਸ਼ਨ ਮਨਾਏ ਜਾ ਰਹੇ ਨੇ ਭਾਰਤੀ ਜੁਮਲਾ ਪਾਰਟੀ ਵੱਲੋਂ। ਔਰ ਜਿਹੜੀ ਗੱਪੀ ਠੱਪੀ ਦੀ ਜੋੜੀ ਹੈ, ਪ੍ਰਧਾਨ ਮੰਤਰੀ ਮੋਦੀ ਔਰ ਜਾਖੜ ਸਾਹਿਬ, ਗੱਪੀ ਗੱਪ ਮਾਰਦਾ ਤੇ ਠੱਪੀ ਠੱਪ ਦਿੰਦਾ ਹੈ ਕਿ ਹਾਂ, ਮੈਂ ਵੀ ਉੱਥੇ ਸੀ। ਉਹ ਕਿੱਦਾਂ ਹੋਇਆ ਕਿ ਕਹਿੰਦੇ ਜੀ ਬੜਾ ਕਿਸਾਨ ਹਿਤੈਸ਼ੀ ਫੈਸਲਾ ਲੈ ਲਿਆ ਔਰ ਕਿਸਾਨਾਂ ਦੇ ਸਾਰੇ ਦੁੱਖ ਦੂਰ ਕਰਤੇ, ਅਸੀਂ ਨਵੀਂ ਐਮਐਸਪੀ ਦੇ ਰੇਟ ਅਨਾਉਂਸ ਕੀਤੇ। ਆਮ ਆਦਮੀ ਪਾਰਟੀ ਇਹ ਕਹਿ ਰਹੀ ਹੈ, it is too little, too late and only ornamental. ਇਹ ਜਿਵੇਂ ਕਹਿੰਦੇ ਆ ਨਾ, ਹਾਥੀ ਦੇ ਦੰਦ ਦਿਖਾਉਣ ਦੇ ਹੋਰ, ਖਾਣ ਦੇ ਹੋਰ। ਸੋ ਗੱਲ ਇਹ ਹੈ ਕਿ ਇਹਨਾਂ ਨੇ ਸਾਨੂੰ ਐਮਐਸਪੀ ਤੇ ਗਰੰਟੀ ਕਾਨੂੰਨ ਤਾਂ ਬਣਾਇਆ ਨਹੀਂ। ਕਿਸਾਨ ਜਥੇਬੰਦੀਆਂ ਕੋਸ਼ਿਸ਼ ਕਰਦੀਆਂ ਰਹੀਆਂ ਕਿ ਸਾਨੂੰ ਐਮਐਸਪੀ ਤੇ ਕਾਨੂੰਨ ਬਣਾ ਕੇ ਦਿਓ, ਤਾਂ ਕਿ ਐਮਐਸਪੀ ਤੋਂ ਨੀਚੇ ਜੇ ਕੋਈ ਵੀ ਫਸਲ ਵਿਕਦੀ ਹੈ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ। ਔਰ ਸਰਕਾਰ ਕੀ ਕਰ ਰਹੀ ਹੈ? 5 ਤੋਂ 7% ਇਨਕਰੀਜ਼ ਦੇ ਰਹੀ ਹੈ ਔਰ ਕਹਿ ਰਹੀ ਹੈ ਕਿ ਬਹੁਤ ਵੱਡਾ ਅਹਿਸਾਨ ਕਰਤਾ ਕਿਸਾਨਾਂ ਤੇ। ਹੁਣ ਗੱਲ ਇਹ ਹੈ, ਖੁਦ ਪਿਊਸ਼ ਗੋਇਲ ਨੇ ਮੰਨਿਆ ਹੈ, 83% ਫਸਲ ਇਸ ਦੇਸ਼ ਵਿੱਚ ਐਮਐਸਪੀ ਤੋਂ ਘੱਟ ਵਿਕਦੀ ਹੈ, ਸਿਰਫ 13% ਫਸਲ ਐਮਐਸਪੀ ਤੇ ਵਿਕਦੀ ਹੈ। ਔਰ ਸਵਾਮੀਨਾਥਨ ਜੀ ਦਾ ਜਿਹੜਾ ਫਾਰਮੂਲਾ ਹੈ C2 + 50, ਉੱਥੋਂ 50% ਦਾ ਵਾਧਾ ਇਹਨਾਂ ਨੂੰ ਕਰਨਾ ਚਾਹੀਦਾ ਸੀ, ਇਹ ਕਰ ਰਹੇ ਆ 5-7% ਦਾ। ਇਹਨਾਂ ਨੇ 2013 ਵਿੱਚ ਕਿਹਾ ਸੀ, ਔਰ ਮੈਂ ਜਾਖੜ ਸਾਹਿਬ ਨੂੰ ਬੇਨਤੀ ਕਰੂੰਗਾ, ਜਾਖੜ ਸਾਹਿਬ, ਕਦੇ ਤਾਂ ਕਿਸਾਨ ਦਾ ਪੁੱਤ ਹੋਣ ਦਾ ਫਰਜ਼ ਅਦਾ ਕਰ ਦਿਓ। ਜਾਖੜ ਸਾਹਿਬ ਉਹ ਹੱਥਾ ਬਣ ਕੇ, ਕੁਲਹਾੜੀ ਦਾ ਹੱਥਾ ਜਿਹੜਾ ਹੁੰਦਾ ਨਾ, ਜਿਹੜੀ ਲੱਕੜ ਨੂੰ ਕੱਟਦੀ ਹੈ, ਉਹ ਵੀ ਲੱਕੜ ਦਾ ਹੁੰਦਾ ਹੈ। ਜਾਖੜ ਸਾਹਿਬ ਪੰਜਾਬੀ ਹੋ ਕੇ ਉਹ ਰੋਲ ਅਦਾ ਕਰ ਰਹੇ ਨੇ। ਹੁਣ ਦੇਖੋ ਤੁਸੀਂ, ਸਵਾਮੀਨਾਥਨ ਜੀ ਦੇ ਫਾਰਮੂਲੇ ਮੁਤਾਬਕ C2 + 50 ਹੈ, ਤੇ ਲੇਕਿਨ ਤੁਸੀਂ ਦੇਖੋ, ਇਹਨਾਂ ਨੇ 2013 ਵਿੱਚ ਆਪਣੇ ਸੰਕਲਪ ਪੱਤਰ ਵਿੱਚ ਕਿਹਾ ਸੀ, ਅਸੀਂ ਕਿਸਾਨਾਂ ਦੀ ਆਏ ਦੁੱਗਣੀ ਕਰ ਦਾਂਗੇ। ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ? ਮੈਂ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ ਹੈ, ਕੀ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ?
ਕਿ ਕਿਸਾਨਾਂ ਦੀਆਂ ਖੁਦਕੁਸ਼ੀਆਂ ਦੁੱਗਣੀਆਂ ਹੋ ਗਈਆਂ, ਕਿ ਮਹਿੰਗਾਈ ਦੁੱਗਣੀ ਹੋ ਗਈ, ਕਿ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੁੱਗਣੀਆਂ ਹੋ ਗਈਆਂ। ਸੋ ਮੈਂ ਇਹੀ ਕਹਿਣਾ ਹੈ, ਇੰਡਸਟਰੀ ਦੀਆਂ ਪਾਲਿਸੀਆਂ ਬਣਦੀਆਂ ਅਦਾਨੀ ਅੰਬਾਨੀ ਦੀ ਗੋਦੀ ਵਿੱਚ ਬੈਠ ਕੇ, ਤੇ ਜੇ ਇੰਡਸਟਰੀ ਦੀਆਂ ਪਾਲਿਸੀਆਂ ਬਣ ਸਕਦੀਆਂ ਅੰਬਾਨੀ ਦੀ ਗੋਦੀ 'ਚ ਬੈਠ ਕੇ, ਤੇ ਕਿਸਾਨ ਜਥੇਬੰਦੀਆਂ ਨੂੰ ਕੋਲੇ ਬੁਲਾ ਕੇ, ਤੇ ਭਾਜਪਾ ਕਿਸਾਨਾਂ ਦੀਆਂ ਪਾਲਿਸੀਆਂ ਕਿਉਂ ਨਹੀਂ ਬਣਾ ਸਕਦੀ? ਕਿਸੇ ਕਿਸਾਨ ਜਥੇਬੰਦੀ ਨਾਲ ਵਿਚਾਰ ਕੀਤਾ ਕਿ ਤੁਹਾਨੂੰ ਕੀ ਚਾਹੀਦਾ ਹੈ? ਅੱਜ ਕਿਸਾਨ ਜਥੇਬੰਦੀਆਂ ਨੇ ਵੀ ਕਿਹਾ, ਸਾਡੇ ਨਾਲ ਧੋਖਾ ਹੋ ਗਿਆ। ਉਹਨਾਂ ਨੇ ਕਿਹਾ ਕਿ ਸਾਨੂੰ ਚਾਹੀਦਾ ਹੈ ਪੂਰਾ ਪੌਸ਼ਟਿਕ ਭੋਜਨ, ਜਦ ਕਿ ਇਹ ਰੋਟੀ ਦਾ ਇੱਕ ਟੁਕੜਾ ਦੇਖ ਕੇ ਸਾਡੀਆਂ ਛਾਲਾਂ ਮਰਵਾ ਰਹੇ ਨੇ। It is a nominal increase, ਕੋਈ ਬਹੁਤੀ ਵੱਡੀ ਚੌੜੀ ਇਹਨਾਂ ਨੇ ਇਨਕਰੀਜ਼ ਨਹੀਂ ਕੀਤੀ। ਖੇਤੀ ਦੇ ਵਿੱਚ ਇਨਪੁਟ ਜਿਹੜੇ ਹੈ, ਉਹ 70% ਵੱਧ ਗਏ ਹੈ ਕਾਸਟ, ਔਰ ਜਦ ਕਿ ਜਿਹੜੀ ਇਨਕਰੀਜ਼ ਇਹ ਦੇ ਰਹੇ ਨੇ, ਇਹ ਬਹੁਤ ਨੋਮੀਨਲ ਦੇ ਰਹੇ ਨੇ। ਸੋ ਮੈਂ ਭਾਜਪਾ ਨੂੰ ਕਹੂੰਗਾ ਕਿ ਜਦੋਂ ਕਿਸਾਨ ਨਾਲ ਹੀ ਧੋਖਾ ਕਰੋਗੇ, ਜਦੋਂ ਫੂਡ ਪ੍ਰੋਡਿਊਸਰ ਨਾਲ ਧੋਖਾ ਕਰੋਗੇ, ਤਾਂ ਫਿਰ ਦੇਸ਼ ਤਾਕਤਵਰ ਕਦੇ ਨਹੀਂ ਬਣ ਸਕਦਾ। ਸੋ ਇਹਨਾਂ ਦੀ ਵਿਚਾਰਧਾਰਾ ਭਾਜਪਾ ਦੀ ਸਾਨੂੰ ਪਤਾ ਲੱਗੀ।
Subscribe to One India channel and never miss an update.